ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਹੀ ਕਿਸਾਨ ਭਰਾਵਾਂ ਨੂੰ ਤੇ ਮੇਰੇ YouTube channel ਦੇ ਨਾਲ ਜੁੜੇ ਹੋਏ ਸਾਰੇ ਹੀ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਜੀ, ਬੋਰ ਦੇ ਵਿੱਚ ਮਾਲ ਕਿਵੇਂ ਪੈਂਦਾ। ਆਹ ਲਓ ਜੀ, ਆਪਣਾ ਮਾਲ ਆ, ਆਪਣਾ ਤਿਆਰ ਕਰਿਆ ਹੋਇਆ ਫੈਕਟਰੀਆਂ ਦਾ ਖੁਦ ਦਾ ਮਾਲ ਹੈਗਾ ਇਹ। ਤੇ ਕਰੋ ਚੈੱਕ, ਅੱਜ ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਜਾਲੀ ਲੱਗਦੀ ਹੈ ਜੀ, ਕਿਵੇਂ ਮਾਲ ਪਾਈਦਾ। ਵਧੀਆ ਤਰੀਕੇ ਨਾਲ ਸਾਰੀ ਵੀਡੀਓ ਬਣਾਈ ਹੋਈ ਹੈ ਜੀ, ਦੇਖਿਓ ਗੌਰ ਨਾਲ। ਆਪਾਂ ਜੋੜੇ ਜੋੜ ਰਹੇ ਹਾਂ ਜੀ ਪਹਿਲਾਂ ਸਟਾਰਟਿੰਗ। ਲਓ ਜੀ, ਜੋੜਾ ਚੱਕ ਲਿਆ, ਇੱਕ ਜੋੜਾ ਲਮਕਾ ਤਾ ਆਪਾਂ ਨੇ ਪੱਕਾ। ਇਹ ਫਿਲਟਰ ਨੂੰ ਜਾਲੀ ਲਾ ਰਹੇ ਹਾਂ ਜੀ ਹੁਣ। ਜਾਲੀ ਦੇਖ ਲਓ ਕਿਵੇਂ ਲੱਗਦੀ ਹੈ ਜੀ। ਇਹ ਸਪੈਸ਼ਲੀ ਕਿਸਾਨ ਵੀਰਾਂ ਲਈ ਬਣਾਈ ਹੈ ਵੀਡੀਓ ਜੀ, ਤੇ ਹੋਰ ਜਿਹੜੇ ਮੇਰੇ ਭਰਾ ਕਈ ਬਾਹਰ ਬੈਠੇ ਜਿਵੇਂ ਕਿ ਨਹੀਂ ਦੇਖ ਸਕਦੇ, ਉਹਨਾਂ ਲਈ ਵੀਡੀਓ ਵਧੀਆ ਲੱਗੀ ਵੀਡੀਓ ਤਾਂ ਜ਼ਰੂਰ ਦੱਸਿਓ ਜੀ। ਮੈਂ ਇੱਦਾਂ ਦੀਆਂ ਹੋਰ ਵੀਡੀਓ ਕੋਈ ਵਧੀਆ ਵਧੀਆ ਲੈ ਕੇ ਆਇਆ ਕਰੂੰਗਾ। ਸਾਰੇ ਬੋਰ ਦੀਆਂ ਵੀਡੀਓ ਦਿਖਾਊਂਗਾ ਵੀ ਹਾਂ ਕਿੱਦਾਂ ਬੋਰ ਕੰਪਲੀਟ ਹੁੰਦਾ, ਕੀ ਸਿਸਟਮ ਆ, ਸਾਰੀ ਵੀਡੀਓ ਬਣਾਊਂਗਾ ਮੈਂ। ਅਤੇ ਜਿਹੜਾ ਭਰਾ ਚੈਨਲ ਨਾਲ ਨਵਾਂ ਜੁੜਿਆ ਕਰੂ, ਚੈਨਲ ਨੂੰ ਜ਼ਰੂਰ ਕਰ ਲਿਓ ਸਬਸਕ੍ਰਾਈਬ ਜੀ। ਆਹ ਚੈੱਕ ਕਰੋ, ਇੱਦਾਂ ਜਾਲੀ ਲੱਗਦੀ ਹੈ ਜੀ। ਆਹ ਲਾਣੇਦਾਰ ਖੜ੍ਹਿਆ ਸਿਰ 'ਤੇ ਵੀ ਜਾਲੀ ਨਾ ਮਾੜੀ ਲੱਗ ਜੇ। ਇਹ ਆਪਾਂ ਲੱਗ ਰਹੇ ਹਾਂ ਜੀ ਰਤੀਏ ਕਨਾਲਾ ਪਿੰਡ 'ਚ। ਕਰੋ ਜੀ ਚੈੱਕ, ਇੱਦਾਂ ਲੱਗਦੀ ਹੈ ਜਾਲੀ। ਆ ਹੋ ਗਈ ਆਪਣਾ ਕੰਪਲੀਟ ਹੋ ਗਿਆ। ਹੁਣ ਲਾ ਰਹੇ ਆਪਾਂ ਬੰਨਾਂਗੇ ਕੰਨੀ ਜੀ। ਇੱਧਰ ਨੰਨੂ ਸਰ ਇਕੱਲਾ ਹੀ ਭੜੋਲੀਆਂ ਚੱਕ ਚੱਕ ਸੁੱਟੀ ਜਾਂਦਾ, ਕਹਿੰਦਾ ਲੈ ਮੈਂ ਨਹੀਂ ਟਲਦਾ, ਕਹਿੰਦਾ ਟਪਾ ਦੂੰ ਇਕੱਲਾ ਹੀ। ਹੂੰ ਆਹ ਲਓ ਜੀ, ਹੁਣ ਆਪਾਂ ਜੋੜਾ ਲਾਵਾਂਗੇ ਥੱਲੜਾ। ਲਓ ਜੀ, ਲਮਕਾ ਤਾ ਜੋੜਾ, ਫਿਲਟਰ ਲਮਕਾ ਤਾ ਥੱਲੇ। ਇਹ ਲਾਸਟ ਜੋੜਾ ਜੀ ਆਪਣਾ, ਫਿਲਟਰ ਪੈ ਗਿਆ ਸਾਰਾ। ਇਹ ਲਾਸਟ ਜੋੜਾ ਪੱਕੇ ਮਾਲ ਦਾ। ਇਹ ਤੋਂ ਬਾਅਦ ਆਪਾਂ ਕੱਢਾਂਗੇ ਰਾੜਾਂ ਬਾਹਰ। ਰਾੜਾਂ ਨਿਕਲਦੀਆਂ ਦਿਖਾਉਂਦਾ ਤੁਹਾਨੂੰ। ਇਹ ਬੋਰ ਕੰਪਲੀਟ ਹੋ ਗਿਆ ਜੀ। ਲਓ, ਮਾਲ ਪੈ ਗਿਆ ਇਹਦੇ 'ਚ। ਅਤੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜ਼ਰੂਰ ਜੀ, ਤਾਂ ਜੋ ਮੇਰਾ ਵੀ ਹੌਸਲਾ ਵਧੇ। ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਹੋਰ ਵੀਡੀਓ ਬਣਾਉਂਗਾ ਵਧੀਆ ਵਧੀਆ। ਆਹ ਲਓ ਜੀ, ਪਹਿਲੀ ਰਾੜ ਕੱਢ ਲਈ ਆਪਾਂ ਨੇ, ਸਟਾਰਟਿੰਗ ਕਰਤੀ ਪਹਿਲੀ ਰਾੜ। ਨਾ ਬੈਠੇ ਨੇ ਬਾਬਾ ਜੀ ਸਾਡੇ ਨਟ ਖੋਲ੍ਹਣ ਲਈ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਸਾਰੇ।